ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਅੱਜ ਤਿੰਨ ਨਵੰਬਰ ਹੈ ਤੇ ਅੱਜ ਰਾਤ ਦਾ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਤਿੰਨ ਨਵੰਬਰ ਜੀ ਤੇ ਰਾਤ ਦੇ ਲਗਭਗ ਸਵਾ ਕੁ ਅੱਠ ਦਾ ਟਾਈਮ ਹੋ ਰਿਹਾ ਤੇ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਬਣਿਆ ਹੋਇਆ। ਏਅਰ ਕੁਆਲਿਟੀ ਕਾਫੀ ਖਰਾਬ ਹੈ ਕਿਉਂਕਿ ਪ੍ਰਦੂਸ਼ਣ ਦਾ ਲੈਵਲ ਵਧਿਆ ਹੋਇਆ, ਜਿੱਥੇ ਏਅਰ ਕੁਆਲਿਟੀ ਇੰਡੈਕਸ ਹੈ ਜਿਹੜਾ ਉਹ ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਦੇ ਵਿਚਕਾਰ ਚੱਲਦਾ ਹੋਇਆ। ਇਹਦੇ ਵਿੱਚ ਹੋਰ ਵਾਧਾ ਹੋਣ ਦੇ ਆਸਾਰ ਹੋਣਗੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ। ਤੇ ਅੱਜ ਰਾਤ ਮੌਸਮ ਪੰਜਾਬ ਦਾ ਮੀਂਹ ਵਾਲੇ ਪੱਖੋਂ ਸਾਫ਼ ਰਹੇਗਾ, ਵੱਡੇ ਪੱਧਰ 'ਤੇ ਕੋਈ ਮੀਂਹ ਝੱਖੜ ਦੇ ਆਸਾਰ ਨਹੀਂ, ਕੋਈ ਚੇਤਾ ਚੇਤਾਵਨੀ ਨਹੀਂ ਹੈ। ਜਿਹੜੇ ਟੈਂਪਰੇਚਰ ਨੇ, ਜਿਹੜੇ ਥੱਲੇ ਹੁਣ ਟੈਂਪਰੇਚਰ ਘਟਣੇ ਸ਼ੁਰੂ ਹੋ ਚੁੱਕੇ ਨੇ। ਜੇਕਰ ਬੀਤੇ ਚੌਵੀ ਘੰਟਿਆਂ ਦੇ ਮਿਨੀਮਮ ਟੈਂਪਰੇਚਰ ਚੱਕਦੇ ਹਾਂ ਰਾਤਾਂ ਦੇ, ਤੇ ਬਾਰਾਂ ਦਸ਼ਮਲਵ ਇੱਕ ਡਿਗਰੀ ਦੇ ਨਾਲ ਰੋਪੜ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਬਾਰਾਂ ਤੋਂ ਲੈ ਕੇ ਪੰਦਰਾਂ ਦੇ ਵਿਚਕਾਰ ਟੈਂਪਰੇਚਰ ਜਿਹੜੇ ਚੱਲਦੇ ਹੋਏ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ। ਸੋ ਹਰਿਆਣਾ ਦਾ ਮਹਿੰਦਰਗੜ੍ਹ ਜ਼ਿਲ੍ਹਾ ਬਾਰਾਂ ਦਸ਼ਮਲਵ ਸੱਤ ਡਿਗਰੀ ਦੇ ਨਾਲ ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਸੋ ਇਹ ਗਿਰਾਵਟ ਸੰਭਵ ਹੋਏਗੀ ਆਉਂਦੇ ਆਉਂਦੀਆਂ ਜਿਹੜੀਆਂ ਰਾਤਾਂ ਹੋਣਗੀਆਂ ਅਗਲੀਆਂ, ਉਹਦੇ ਵਿੱਚ ਇਹ ਗਿਰਾਵਟ ਹੋਰ ਆਵੇਗੀ ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਆ ਰਿਹਾ, ਜਿਹੜੇ ਕਿ ਮੀਂਹ ਲਵਾਉਣ ਤੋਂ ਬਾਅਦ ਜਦੋਂ ਠੰਡੀਆਂ ਖੁਸ਼ਕ ਹਵਾਵਾਂ ਚੱਲਣਗੀਆਂ ਤੇ ਉਹਦੇ ਵਿੱਚ ਗਿਰਾਵਟ ਟੈਂਪਰੇਚਰ ਦੇ ਵਿੱਚ ਹਾਲੇ ਹੋਰ ਆਵੇਗੀ ਤੇ ਆਉਂਦੀਆਂ ਰਾਤਾਂ ਹੋਰ ਠੰਡੀਆਂ ਹੋਣਗੀਆਂ। ਸੋ ਇਹ ਅੱਜ ਰਾਤ ਦੀ ਅਪਡੇਟ ਹੈ, ਮੀਂਹ ਦੇ ਕੋਈ ਅਸਰ ਅੱਜ ਰਾਤ ਨੂੰ ਫਿਲਹਾਲ ਨਹੀਂ ਹੈ। ਧੰਨਵਾਦ। ਕੱਲ੍ਹ ਤੜਕੇ ਸਵੇਰੇ ਬਹੁਤੇ ਖੇਤਰਾਂ ਦੇ ਵਿੱਚ ਸਮੋਗ ਦੀ ਚਾਦਰ ਹੈ ਜਿਹੜੀ ਵੇਖੀ ਜਾਵੇਗੀ। ਧੁੰਦ ਤੇ ਫੌਗ ਦਾ ਮਿਸ਼ਰਣ ਯਾਨੀ ਕਿ ਕਾਲੀ ਧੁੰਦ ਜਿਹੜੀ ਹੈ ਉਹ ਕੱਲ੍ਹ ਬਹੁਤੇ ਵੱਡੇ ਏਰੀਆ ਨੂੰ ਕਵਰ ਕਰ ਸਕਦੀ ਹੈ, ਕਿਉਂਕਿ ਦੱਖਣ ਪੂਰਬ ਦੀ ਹਵਾ ਜਦੋਂ ਚੱਲੀ ਤੇ ਪ੍ਰਦੂਸ਼ਣ ਇੱਥੇ ਵੱਡੇ ਪੱਧਰ 'ਤੇ ਸ਼ਾਮਲ ਹੋਵੇਗਾ। ਧੰਨਵਾਦ ਜੀ।